ਸੱਤਵੀਂ ਕਲਾਸ ਵਿੱਚ ਪੜ੍ਹਦਿਆਂ ਇੱਕ ਦਿਨ ਪੀਰੀਅਡ ਵਾਲੇ ਟੀਚਰ ਦੇ ਕਲਾਸ ਵਿੱਚ ਸਮੇਂ 'ਤੇ ਨਾ ਆਉਣ 'ਤੇ ਕਲਾਸ ਦੇ ਪੰਜ ਸੱਤ ਸ਼ਰਾਰਤੀ ਬੱਚੇ ਰੌਲਾ ਪਾ ਰਹੇ ਸਨ ਕਿ ਅਚਾਨਕ ਕਲਾਸ ਵਿੱਚ ਟੀਚਰ ਦੇ ਆ ਜਾਣ 'ਤੇ ਉਹਨਾਂ ਨੇ ਸਾਰੀ ਕਲਾਸ ਨੂੰ ਖੜ੍ਹਾ ਕਰ ਲਿਆ ਅਤੇ ਪੁੱਛਣ ਲੱਗੇ, ਰੌਲਾ ਕੌਣ-ਕੌਣ ਪਾ ਰਿਹਾ ਸੀ? ਪਰ ਉਹਨਾਂ ਰੌਲਾ ਪਾਉਣ ਵਾਲੇ ਬੱਚਿਆਂ ਦਾ ਨਾਂ ਕਿਸੇ ਵੀ ਨਾ ਦੱਸਿਆ, ਕਿਉਂਕਿ ਬਾਕੀ ਸਾਰੇ ਬੱਚੇ ਉਹਨਾਂ ਸ਼ਰਾਰਤੀ ਬੱਚਿਆਂ ਦੀਆਂ ਬਦਮਾਸ਼ੀਆਂ ਤੋਂ ਡਰਦੇ ਸਨ। ਕਲਾਸ ਟੀਚਰ ਨੇ ਇਸ 'ਤੇ ਗੁੱਸੇ ਵਿੱਚ ਆ ਕੇ ਸਭ ਨੂੰ ਬੁਰੀ ਤਰ੍ਹਾਂ ਕੁੱਟਿਆ। ਬਾਕੀ ਸਾਰੇ ਬੱਚੇ ਬੇਗੁਨਾਹ ਸਨ, ਪਰ ਟੀਚਰ ਦੀ ਕੁੱਟ ਤੋਂ ਦੁਖੀ ਸਨ, ਪਰ ਉਹ ਕੁਝ ਨਹੀਂ ਕਰ ਸਕਦੇ ਸਨ। ਹੌਲੀ-ਹੌਲੀ ਸ਼ਰਾਰਤੀ ਬੱਚਿਆਂ ਨੇ ਦੂਜੇ ਬੱਚਿਆਂ ਨੂੰ ਵੀ ਮਨਾ ਲਿਆ ਕਿ ਟੀਚਰ ਨੇ ਤੁਹਾਨੂੰ ਨਾਜਾਇਜ਼ ਕੁੱਟਿਆ ਹੈ, ਇਸ ਦਾ ਆਪਾਂ ਉਸ ਨੂੰ ਸਬਕ ਸਿਖਾਉਣਾ ਹੈ। ਵਿਚਾਰੇ ਭੋਲੇ-ਭਾਲੇ ਬੱਚੇ ਉਹਨਾਂ ਦੀਆਂ ਗੱਲਾਂ ਵਿੱਚ ਆ ਗਏ। ਉਹਨਾਂ ਸ਼ਰਾਰਤੀ ਬੱਚਿਆਂ ਨੇ ਕਦੇ ਟੀਚਰ ਦਾ ਸਾਈਕਲ ਪੰਚਰ ਕਰ ਦੇਣਾ, ਕਦੇ ਸਾਈਕਲ ਦੀ ਹਵਾ ਕੱਢ ਦੇਣੀ। ਇੱਕ ਦਿਨ ਤਾਂ ਉਹਨਾਂ ਸ਼ਰਾਰਤੀਆਂ ਨੇ ਟੀਚਰ ਦੇ ਬੈਠਣ ਲਈ ਇੱਕ ਅਜਿਹੀ ਕੁਰਸੀ ਲਿਆ ਰੱਖੀ, ਜਿਸ ਦੀ ਪਿਛਲੀ ਇੱਕ ਲੱਤ ਬਸ ਟੁੱਟਣ ਹੀ ਵਾਲੀ ਸੀ। ਟੀਚਰ ਦੀ ਆ ਕੇ ਕੁਰਸੀ 'ਤੇ ਬੈਠਣ ਦੀ ਆਦਤ ਸੀ। ਕੁਰਸੀ 'ਤੇ ਬੈਠ ਕੇ ਲੱਤਾਂ ਅਗਲੇ ਮੇਜ਼ 'ਤੇ ਰੱਖ ਕੇ ਕੁਰਸੀ ਨਾਲ ਢੋਅ ਲਾ ਕੇ ਆਰਾਮ ਨਾਲ ਬੈਠ ਜਾਂਦੇ ਸਨ। ਉਸ ਦਿਨ ਇਸ ਤਰ੍ਹਾਂ ਕਰਦਿਆਂ ਹੀ ਕੁਰਸੀ ਦੀ ਲੱਤ ਟੁੱਟ ਗਈ ਅਤੇ ਉਹ ਕੁਰਸੀ ਤੋਂ ਡਿੱਗ ਪਏ। ਉਹਨਾਂ ਦਾ ਸਿਰ ਫਰਸ਼ 'ਤੇ ਵੱਜਾ ਅਤੇ ਖੂਨ ਵਗਣ ਲੱਗ ਪਿਆ। ਸਾਰੀ ਕਲਾਸ ਵਿੱਚ ਰੌਲਾ ਪੈ ਗਿਆ। ਦੂਜੀਆਂ ਕਲਾਸਾਂ ਦੇ ਟੀਚਰ ਅਤੇ ਮੁੱਖ ਅਧਿਆਪਕ ਵੀ ਆ ਗਏ। ਫਸਟ ਏਡ ਬਾਕਸ ਲਿਆ ਕੇ ਉਹਨਾਂ ਨੇ ਪੱਟੀ ਕੀਤੀ ਅਤੇ ਹਸਪਤਾਲ ਪਹੁੰਚਾਇਆ ਗਿਆ, ਜਿੱਥੇ ਡਾਕਟਰਾਂ ਵੱਲੋਂ ਉਹਨਾਂ ਦੇ ਸਿਰ ਵਿੱਚ ਟਾਂਕੇ ਲਗਵਾਉਣੇ ਪਏ। ਸ਼ਰਾਰਤੀ ਬੱਚੇ ਤਾਂ ਬਹੁਤ ਹੀ ਖੁਸ਼ ਸਨ ਕਿ ਉਹਨਾਂ ਨੇ ਕੁੱਟ ਦਾ ਬਦਲਾ ਲੈ ਲਿਆ, ਪਰ ਬਾਕੀ ਕਲਾਸ ਨੂੰ ਪਛਤਾਵਾ ਸੀ ਕਿ ਅਸੀਂ ਇਸ ਸ਼ਰਾਰਤ ਦਾ ਹਿੱਸਾ ਕਿਉਂ ਬਣੇ। ਇਹ ਘਟਨਾ ਅਜੇ ਵੀ ਜਦੋਂ ਕਦੀ ਮੈਨੂੰ ਚੇਤੇ ਆ ਜਾਂਦੀ ਹੈ ਤਾਂ ਬਹੁਤ ਹੀ ਪਛਤਾਵਾ ਹੁੰਦਾ ਹੈ ਕਿ ਅਸੀਂ ਵੀ ਇਸ ਗੁਨਾਹ ਵਿੱਚ ਸ਼ਾਮਿਲ ਸਾਂ।